ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਲੋ ਜੀ, ਸਾਰਿਆਂ ਦਾ, ਹਾਂ ਹਾਂ।
ਸਾਰਿਆਂ ਦਾ।
ਲੋ ਜੀ, ਅੱਜ ਫੇਰ ਆ ਗਏ ਅਸੀਂ ਉਸੇ ਜਗ੍ਹਾ ਸ਼ਾਪਿੰਗ ਕਰਨ। ਸਾਨੂੰ ਤਾਂ ਆਹੀ ਜਗ੍ਹਾ ਪਸੰਦ ਆ ਗਈ, ਹੁਣ ਤਾਂ ਬਾਰ-ਬਾਰ ਅਸੀਂ ਇੱਥੇ ਹੀ ਆਇਆ ਕਰਾਂਗੇ।
ਨਾ ਵਧੀਆ, ਬਹੁਤ ਵਧੀਆ।
ਸਾਰਾ ਮਾਰਚ ਦੀ ਸੇਲ ਹੋਈ, ਉਹ ਘੁੰਮੀ ਜਾਣਾ ਹੁਣ ਆਪਾਂ, ਹਨਾ?
ਆ ਜਿਹਨੂੰ ਜਿਹਨੂੰ ਪਤਾ ਲੱਗ ਜੂ ਗਾਹਾਂ ਸਾਨੂੰ ਵੀ ਲਿਆ ਦਿਓ, ਸਾਨੂੰ ਵੀ ਲਿਆ ਦਿਓ।
ਨਾ ਸਾਨੂੰ ਨਹੀਂ ਲਿਆ ਦੋ, ਐ ਕਹੀ ਜਾਂਦੇ ਨੇ ਸਾਨੂੰ ਲੈ ਜਾਓ ਨਾਲ।
ਅੱਛਾ।
ਹੋਰ ਅੱਜ ਅਸੀਂ ਦੋ ਚਾਰ ਹੋਰ ਵੱਧ ਕਰ ਲਏ।
ਲਓ ਜੀ, ਅਸੀਂ ਪਹੁੰਚ ਗਏ ਹੁਣ ਆਪਣੇ ਮੇਨ ਟਿਕਾਣੇ ਤੇ, ਜਿਸ ਤੋਂ ਅਸੀਂ ਪਹਿਲਾਂ ਆਏ ਸੀਗੇ। ਇੱਧਰ ਦੇਖੋ, ਮਾਮੀ ਹੋਣੀ ਸੂਟ ਦੇਖ ਰਹੇ, ਮਾਸੀ ਹੋਣੀ। ਤੇ ਇੱਧਰ ਮੈਂ ਨਾ ਜਿਹੜੇ ਜਿੰਨੇ ਵੀ ਉਹਨਾਂ ਦੇ ਸੂਟ, ਅੱਜ ਜਿੰਨੀ ਕੋਸ਼ਿਸ਼ ਹੋ ਸਕੇ ਮੈਂ ਨੇੜੇ ਤੇ ਵੀਡੀਓ ਬਣਾਈ ਹੈ ਸਾਰੇ ਕੱਪੜਿਆਂ ਦੀ, ਹੈ ਨਾ। ਇੱਧਰ ਤਮੰਨਾ ਬ੍ਰਾਂਡ ਦੇ, AK tax ਦੇ, ਰਾਮ ਟੈਕਸ ਦੇ ਜਿੰਨੇ ਵੀ ਸੂਟ ਹੈ, ਹੈ ਨਾ, ਇਹਨਾਂ ਦੇ ਮਤਲਬ 350-300 ਦੇ, ਨਾ ਸੌਰੀ, 380, 450, ਇਹਨਾਂ ਦੇ ਅਲੱਗ-ਅਲੱਗ ਰੇਟ ਸੀਗੇ। ਬਸ 450 ਤੇ ਉੱਪਰ ਕੋਈ ਬ੍ਰਾਂਡ ਦਾ ਮਤਲਬ ਰੇਟ ਨਹੀਂ ਸੀਗਾ। ਤੇ ਇੱਧਰ ਆ ਜਿੰਨੇ ਵੀ ਤਮੰਨਾ ਦੇ, ਇਹਨਾਂ ਦੇ ਪ੍ਰਿੰਟ ਹੋਰ ਵੀ ਸੀਗੇ, ਫਿਰ ਮੇਰੇ ਤੋਂ ਆਪਣੇ ਆਪ ਤੋਂ ਚੱਕ ਕੇ ਦਿਖਾਏ ਨਹੀਂ ਜਾ ਰਹੇ। ਤੇ ਇੱਧਰ ਜਿਹੜੇ ਆਸ ਵਾਲੇ ਸਾਰੇ ਪਏ ਹੈ, ਇਹ ਸਾਰੇ 300-300 ਦੇ ਨੇ, ਕਾਟਨ ਦੇ ਨੇ ਪਰ ਬਿਨਾਂ ਬ੍ਰਾਂਡ ਤੋਂ। ਤੇ ਜਿਹੜੇ ਪਰਲੀ ਸਾਈਡ ਪਏ।
ਆਹ ਪ੍ਰਿੰਟ ਦੇਖੋ ਤੁਸੀਂ ਕਾਟਨ ਵਾਲੇ।
ਕਾਟਨ ਚ ਇਹੀ ਪ੍ਰਿੰਟ ਨੇ ਬਸ, ਕਾਟਨ ਚ ਹੋਰ ਨਹੀਂ ਹੈਗੇ?
ਆਂਟੀ, ਪ੍ਰਿੰਟ ਤਾਂ ਬਹੁਤ ਨੇ, ਕੋਈ ਇਸ ਖਾਨੇ 'ਚ ਲੱਗਿਆ ਹੋਇਆ, ਥੋੜੇ ਬਹੁਤੇ ਉਧਰ ਖਾਨੇ 'ਚ ਲੱਗੇ ਨੇ, ਬਾਕੀ ਉਹ ਢੇਰ ਲਾਇਆ ਹੋਇਆ, ਥੋੜੇ ਚੱਕੀ ਜਾਂਦੇ ਨੇ।
ਇਹ ਕੈਮਰਿਕ ਕਾਟਨ ਦੇ ਸਾਰੇ ਆ ਜਿਹੜੇ 300-300 ਦੇ।
ਪ੍ਰਿੰਟ ਤਾਂ ਬਹੁਤ ਸਾਰੇ ਨੇ ਇਹਨਾਂ ਵਿੱਚ। ਇਸ ਤੋਂ ਇਲਾਵਾ ਫਿਰ
ਉਧਰ ਇਹਨਾਂ ਦੇ ਸਾਰੇ ਨਾ ਜਿਹੜੇ, ਹਾਂ, ਉਧਰ ਇਹਨਾਂ ਦੇ ਜਿਹੜੇ ਸਾਰੇ ਸੂਟ ਹੈ, ਮਤਲਬ ਆ ਦੇਖੋ ਏਡੇ ਏਡੇ ਭਰੇ ਪਏ ਆ ਨਾ, ਇਹ ਸਾਰੇ ਖੋਲਣ ਵਾਲੇ ਨੇ। ਹਾਂ, ਰੱਖ ਲਓ, ਪਰ ਧਿਆਨ ਰੱਖਿਓ, ਫਿਰ ਉਰੇ ਚੱਕ ਵੀ ਲੈਂਦੇ ਨੇ ਜਿਹੜਾ ਪਸੰਦ ਆ ਜੇ।
ਗਰੇ ਵਾਲਾ
ये भी वही रेट है ना?
195 रुपये।
एक सूट का
हाँ,
195 ਰੁਪਏ।
195।
जो खड्डी वाला है ना वो अलग रेट है, जो दूसरा है वो अलग रेट है, दो रेट है इसमें।
हाँ जी। हाँ हाँ हाँ, ये मतलब कॉटन है तो 195।
प्योर कॉटन है इसमें ना आपको 190 वाला भी मिल जाएगा, 290 भी मिलेगा इसमें, 390 वाला भी, तीन तरह का इसमें।
अच्छा अच्छा।
ਅੱਛਾ,
ਇਹ ਕੁੜਤਾ ਪਜਾਮਾ ਜੀ, ਇਹ ਸੈੱਟ ਆਂਦਾ ਵਾ 850 ਦੇ ਤਿੰਨ
ਬਹੁਤ ਵਧੀਆ ਰੇਟ ਹੈ, ਸੂਟ ਵੀ ਵਧੀਆ।
हाँ, लेना।
ਤੇ 250 ਦਾ ਹੋ ਗਿਆ, 270 ਦਾ ਹੋ ਗਿਆ
ਆ ਦੇਖੋ ਕਿਵੇਂ ਢੇਰ ਲੱਗਾ ਪਿਆ ਹੈ, ਤਹਿ ਲਾਣਗੇ ਇਹ ਹੌਲੀ ਹੌਲੀ।
ਉਹ। ਹਾਂ, ਉਧਰ ਵੀ ਮਿਲ ਜਾਣਗੇ। ਵਿੱਚ ਆਇਆ ਇਹ।
ਅੱਛਾ,
ਇਹ ਮਤਲਬ ਕਿ ਨਾ ਇਹਦੇ ਵਿੱਚ 5 ਮੀਟਰ ਸ਼ਰਟ ਹੋਊਗੀ, 5 ਮੀਟਰ ਬਾਟਮ ਦਾ ਕੱਪੜਾ ਹੋਊਗਾ। ਨਾਲੇ ਮਿਲਣਗੇ ਵੀ ਦੋ ਦੋ ਸੂਟ, ਇੱਕ ਇੱਕ ਸੂਟ ਦੀ ਕੱਟ ਨਹੀਂ ਹੈਗੀ, ਦੋ ਦੋ, ਯਾਨੀ ਦੋ ਸੂਟ ਤੁਹਾਨੂੰ ਉਹੀ 290 ਰੁਪਏ ਦਾ ਸੂਟ ਆ ਪੂਰਾ। ਦੋ ਸੂਟ ਆ ਜਾਣਗੇ, ਚਾਹੇ ਆਲ ਓਵਰ ਸਮਾਓ ਭਾਵੇਂ ਮੈਚਿੰਗ ਸਮਾ ਲਓ।
ਤੇ ਬਾਕੀ ਉਹ ਲੱਗੇ ਪਏ ਨੇ ਉਧਰ।
ਇੱਥੇ ਭੀੜ ਜ਼ਿਆਦਾ ਵੱਧ ਗਈ ਤੇ ਇੱਕ ਤਾਂ ਆਪਣੇ ਇੱਕ ਤਾਂ ਨਾ
ਤੁਸੀਂ ਚੁੰਨੀਆਂ ਨਹੀਂ ਦੇਖਣੀਆਂ? ਕਿੱਥੇ ਆ?
ਸਿੰਗਲ
ਹੁਣ ਅਸੀਂ ਇਹਨਾਂ ਦੀ ਦੂਜੀ ਦੁਕਾਨ ਵਿੱਚ ਆ ਗਏ ਸੀਗੇ। ਇੱਥੇ ਮਤਲਬ ਸੂਟ ਬੜੀ ਆਸਾਨੀ ਨਾਲ ਮਿਲ ਜਾਂਦਾ ਜੇ ਉੱਧਰੋਂ ਆਪਾਂ ਨੂੰ ਨਹੀਂ ਮਿਲਦਾ। ਇੱਧਰ ਨਾ ਆਹ ਜਿੰਨੇ ਵੀ ਸੂਟ ਭਾਈ ਦਿਖਾ ਰਿਹਾ ਸੀਗਾ, ਇਹ 450, 400, 500-500 ਬਸ ਇੱਥੇ ਤੱਕ ਸੀਗੇ। ਬਿਲਕੁਲ ਪਿਓਰ ਕਾਟਨ, ਉਹੀ ਕੋਈ ਰਾਮ ਟੈਕਸ ਹੈ ਨਾ, ਬਹੁਤ ਵਧੀਆ ਕੱਪੜਾ ਸੀਗਾ ਹੈ ਨਾ, ਲੰਬਾ ਚੱਲਣ ਵਾਲਾ ਅਤੇ ਕੋਈ ਬੋਰ ਨਹੀਂ। ਪ੍ਰਿੰਟ ਵੀ ਬਹੁਤ ਇੱਥੇ ਵਾਧੂ ਮਿਲ ਜਾਂਦੇ ਨੇ ਇੱਧਰਲੀ ਦੁਕਾਨ 'ਚੋਂ ਇਹਨਾਂ ਦੇ, ਅਤੇ ਹਰ ਇੱਕ ਦਾ ਰੇਟ ਮਤਲਬ ਜਿਵੇਂ ਅਲੱਗ ਅਲੱਗ ਹੈ। ਇਹਨਾਂ ਦਾ ਜਿਹੜਾ ਭਾਈ ਅਸੀਂ ਸਾਰੇ ਸੂਟ ਦੇਖ ਰਹੇ ਹਾਂ, ਇਹਨਾਂ ਦੇ 450-400 ਰੇਟ ਸੀਗਾ।
450, 450।
ਕਿੰਨੇ ਕੁ ਵਾਲਾ? ਆਹੀ 500-600 ਵਾਲਾ। ਹਾਂ, ਸਾਨੂੰ ਉਹ ਪ੍ਰਿੰਟ ਦਿਖਾ ਦਿਓ ਥੋੜੇ ਵਧੀਆ, ਜਿਵੇਂ ਕੁੜੀਆਂ ਕਸਰੀਆਂ ਪਾਉਣ ਵਾਲੇ। ਆ ਕਿੰਨੇ ਦਾ?
ਇੱਕ ਸੂਟ ਹੋਰ ਲੈ ਲਿਆ ਤਮੰਨਾ ਦਾ, 895।
ਕਿੰਨੇ ਦਾ?
525 ਰੁਪਏ ਦਾ।
ਤਮੰਨਾ ਦੇ ਬਹੁਤ ਸੋਹਣੇ ਸੋਹਣੇ ਸੂਟ, 895, 795, ਮਤਲਬ ਇਹ ਤੋਂ ਸਸਤੇ ਨਹੀਂ ਕਿਉਂਕਿ ਸੂਟ ਦੀ ਕੁਆਲਿਟੀ ਦਾ ਫਰਕ ਪੈ ਜਾਂਦਾ। ਜੇ ਵਧੀਆ ਲੈਣਾ 895 ਤੱਕ ਮਿਲ ਜੂਗਾ।
ਇੱਕ ਇਹ ਕਰਦਾ ਸਲੇਟੀ ਕਲਰ ਜੱਜੂ ਬਹੁਤ।
ਮੈਂ ਨਹੀਂ ਪਾਣਾ, ਤੇਰੀ ਦੀਦੀ ਨੂੰ ਦਊਂਗੀ।
ਭੀੜ ਦੇਖੋ ਕਿੰਨੀ ਵੱਧ
ਭੀੜ ਇੰਨੀ ਹੋ ਗਈ ਨਾ।
ਹੋਰ ਆ ਖੋਲਿਓ ਲੋਕ, ਖੋਲਿਓ ਫਟਾਫਟ। ਹੁਣ ਅਸੀਂ ਉਹ ਵਾਲੇ ਸੂਟ ਦੇਖ ਰਹੇ ਹਾਂ।
ਤੁਸੀਂ ਨਾ ਉਧਰ ਨਾ ਦੇਖੋ ਆਪਣੇ ਕਰ।
ਮੈਨੂੰ ਮਿਲ ਗਈ।
ਉਹ ਖੜਾ ਆ
ਕਿੰਨੀ ਕਰਨੀ ਹੈ?
ਕਿਆ ਕਰਦੇ ਇਹ? ਉਹ ਵੀਰੇ ਇਹਨਾਂ ਨੂੰ ਪੈਕ ਕਰਕੇ ਦੇ
ਆ ਦੇਖੋ ਕਿੰਨਾ ਸੋਹਣਾ ਸੂਟ ਆ ਵਾਲਾ।
ਵਧੀਆ ਆਹੀ ਵਧੀਆ ਜ਼ਿਆਦਾ।
ਹਾਂ, ਸੋਹਣਾ ਆ ਵੀ।
ਉਹਦਾ ਕੋਈ ਚੱਕਰ ਨਹੀਂ, ਮੈਚਿੰਗ ਦਾ ਜਿੰਨੀ ਮਰਜ਼ੀ ਰੱਖੋ ਜੀ।
ਇਹ ਕਿੰਨੇ ਦਾ?
280 ਸਲਵਾਰ ਹੁੰਦੀ ਆ, 2.5 ਮੀਟਰ
ਆ ਕਿੰਨੇ ਦਾ ਸੂਟ?
ਆਹ ਵਾਲਾ ਜੀ ਹੈਗਾ 795 ਰੁਪਏ।
ਲਓ ਜੀ, ਅਸੀਂ ਚੱਲੇ ਉੱਪਰ ਹੁਣ। ਆ ਜਾਓ। ਹੁਣ ਅਸੀਂ ਚੱਲੇ ਉੱਪਰ ਵਧੀਆ ਸੂਟ ਦੇਖਣ। ਮਾਮੀ ਉਹਨਾਂ ਨੇ ਵਧੀਆ ਲੈਣੇ ਨੇ ਹਨਾ। ਆ ਦੇਖੋ, ਉਰੇ ਵਿਆਹ ਸ਼ਾਦੀਆਂ ਵਾਲੇ ਮਿਲਦੇ ਨੇ ਬਹੁਤ ਸੋਹਣੇ।
ਇੱਕ ਮਿੰਟ ਵੀਰੇ, ਪਹਿਲਾਂ ਮੈਨੂੰ ਇਹਦਾ ਰੇਟ ਦੱਸ।
ਲੈ ਲੈ ਚਾਰ ਸੂਟ ਦੀਏ।
ਹੈ।
ਦੇਖ ਕੇ ਲੈ ਲੂੰ ਮੈਂ ਤਾਂ, ਮੇਰੇ ਕੋਲ ਤਾਂ ਪਿਆ ਦੁਪੱਟਾ।
ਆਹ ਡਿਜ਼ਾਈਨ ਭੈਣ
ਆਹੋ। ਲਓ ਜੀ, ਥੈਲਾ ਅਸੀਂ ਭਰਾ ਲਿਆ।
ਸਾਨੂੰ ਕੱਦੀਆਂ ਫਿਰਦੀਆਂ ਸੀ, ਮਸਾਂ ਮਿਲਿਆ।
ਉਹ ਹੈਗਾ ਚਨੌਨ ਸ਼ਿਫੋਨ ਦੇ ਉੱਪਰ ਸੀ, ਇਹ ਵਾਲਾ ਮਸਲੀਨ ਦੇ ਵਿੱਚ ਹੈ ਜੀ।
ਅੱਜ ਸਾਡੇ
ਰੇਟ ਦੋਨਾਂ ਦਾ ਸੇਮ ਹੈ।
ਸੂਟ ਖੋਣ ਨੂੰ ਫਿਰਦੇ ਨੇ।
ਹੋਰ ਨਹੀਂ ਹੈਗੇ?
ਉਹਦੇ ਨਾਲ ਨਾ, ਇਹ ਨਹੀਂ ਤੇ ਲੈ ਲਓ, ਜਿੰਨਾ ਮਰਜ਼ੀ ਲੈ ਲਓ।
ਇਹ ਵੀ ਸੇਲ ਹੋ ਗਿਆ।
ਆਹ ਸਿੱਧਾ ਪਾਸਾ ਇਹਦਾ।
ਇਹ
ਵੀਡੀਓ ਬਣਾ ਮੰਗਣੇ ਵਾਲੇ ਮੁੰਡੇ ਨੂੰ ਵੱਧ।
ਆਹ ਦੁਪੱਟੇ ਲਾਓ ਤੁਸੀਂ ਇਹਦੇ
ਨਾ ਕੋਈ ਨਾ।
ਇੱਧਰ ਪੂਰਾ ਗਾਹ ਪੈ ਗਿਆ ਹੁਣ।
ਨਾਲ ਸਲਵਾਰ। ਵੀਰੇ, ਕੀ ਲੈਣਾ?
ਕਿਹੜਾ ਉਹ ਲੈ ਲੈਣਾ।
ਕਮੀਜ਼ ਲੈਣਾ?
ਲਓ ਜੀ, ਆਪਾਂ ਆ ਗਏ ਅਹਿਮਦਾਬਾਦ ਵਾਲੇ। ਦੇਖੋ ਰਸ਼, ਸੇਲ ਲੱਗੀ ਹੋਈ ਆ ਮਾਰਚ ਦੀ। ਇੱਧਰ ਬਲੌਗਰ ਖੜੇ ਨੇ। ਆ ਲਓ ਜੀ, ਦੇਖੋ ਪੀਸ, ਰਸ਼ ਆ ਜੀ ਪੂਰਾ। ਤੁਸੀਂ ਵੀ ਆਓ ਤੇ ਸੇਲ ਦਾ ਫਾਇਦਾ ਉਠਾਓ।
ਮਾਰਚ ਦੀ ਸੇਲ।
ਮਾਰਚ ਦੀ ਮੈਂ 1 ਮਾਰਚ ਤੋਂ ਲੈ ਕੇ 31 ਮਾਰਚ ਤੱਕ ਸੇਲ ਆ ਜੀ, ਆਜੋ।
ਇਹਦੇ ਨਾਲ ਦੀ ਉਹ ਦਿਖਾ ਦਿਓ ਕੋਈ ਕਮੀਜ਼। ਪਹਿਲਾਂ ਉਹ ਦਿਖਾਓ ਜਿਹੜੇ ਤੁਸੀਂ ਉਹ ਕੱਪੜੇ, ਉਹ ਤੇ ਇੱਕ ਇਹਦੇ ਨਾਲ ਨੂੰ ਕਮੀਜ਼ ਦਿਖਾ ਦਿਓ।
ਦੇ ਦੇਣੇ
ਹਾਂ, ਸੇਮ ਸੇਮ, ਉਹ ਬਹੁਤ ਸੋਹਣਾ ਏ।
ਆਹ ਸਲਵਾਰ ਹੱਥ 'ਤੇ ਰੱਖ।
ਸੂਟ ਲਓਗੇ ਤੁਸੀਂ ਆਹ ਇਹ ਤਿੰਨ ਸੂਟ ਨੇ, ਜੇ ਇਕੱਠੇ ਹੀ ਤਿੰਨ ਸੂਟ ਲਓਗੇ ਫਿਰ ਤਾਂ ਇਹ ਪਏਗਾ ਤੁਹਾਨੂੰ 360 ਰੁਪਏ ਦਾ। ਜੇ ਸਿੰਗਲ ਸਿੰਗਲ ਲੈਣਾ ਆਪਾਂ ਫਿਰ 400। ਇਹ ਵਧੀਆ ਵਾਲੇ ਪੀਸ ਨੇ ਤਮੰਨਾ, ਇਹ ਲੈ ਕੇ ਗਏ ਨੇ ਪਹਿਲਾਂ।
ਹਾਂ, ਇਹ ਵਧੀਆ ਆ। ਸਾਰੇ ਕੱਢਿਓ ਵੀਰ ਜੀ, ਆ ਥੱਲੇ ਪਏ ਨੇ ਇਹਦੇ ਨਾਲ ਦੇ ਸਾਰੇ।
ਆ ਦੇਖੋ,
ਜਿਹੜੇ ਵਧੀਆ ਵਾਲੇ ਉਹ ਹੀ ਕੱਢ ਦੋ।
ਇਹ 'ਚ ਤਾਂ ਦੇਖ ਲੈ ਦੋ ਡਿਜ਼ਾਈਨ ਹੋ ਗਏ ਆ। ਇੱਕ ਆਹ ਡਿਜ਼ਾਈਨ ਆ ਗਿਆ ਆਂਟੀ, ਇਹ 'ਚ ਕਲਰ ਆ ਜਾਊਗਾ, ਫਿਰ ਇਹ 'ਚ ਮਿਲ ਜਾਣਗੇ ਤੁਹਾਨੂੰ ਦੋ ਕਲਰ। ਇੱਕ ਆਹ ਡਿਜ਼ਾਈਨ ਹੋ ਗਿਆ, ਆਹ ਵੀ ਡਿਜ਼ਾਈਨ ਸੋਹਣਾ ਹੈ ਫੁੱਲਾਂ ਵਾਲਾ।
ਹਾਂ, ਇਹਦਾ ਕੱਪੜਾ ਹੀ ਬਹੁਤ ਸੋਹਣਾ ਹੈ। ਜੇ ਤਿੰਨ ਲਓਗੇ 360।
ਕਾਟਨ, ਹਾਂਜੀ, ਫਿਰ 360।
ਫਿਰ ਤਿੰਨ ਲੈ ਕੇ ਫਾਇਦਾ।
300, 360 ਪੈਸੇ ਕਰਨੇ ਸੀ।
ਇਹ ਸੈੱਟ ਦਾ ਰੇਟ ਹੁੰਦਾ ਹੈ।
ਉਹ ਤਾਂ ਇਹਨਾਂ ਦੇ ATM ਭੁੱਲ ਗਏ ਤੇ ਪੈਸੇ ਪਵਾਉਣੇ ਤੇ।
ਨਹੀਂ, ਪੈਸੇ ਉਹ ਨਹੀਂ ਪਤਾ ਲੱਗਿਆ ਇਹਨਾਂ ਨੂੰ ਕੋਟ ਨੰਬਰ।
ਰਾਣੀ ਆ ਠੀਕ ਹੈ।
ਕੋਟ ਨੰਬਰ ਨਹੀਂ ਹੁੰਦਾ ਉਹਦਾ।
ਲੈ ਜਾਓ, ਮਹਿੰਗੀ ਬਹੁਤ ਪਊ ਹੁਣ।
ਫਿਰ ਕਾਹਤੋਂ?
ਕੋਈ ਹੋਰ ਲੱਭਦਾ ਫਿਰ, ਰਾਣੀ ਤਾਂ ਤੁਹਾਡੇ ਕੋਲ ਖੜੀ ਆ।
ਨਾ, ਮੇਰੇ ਮੁੰਡੇ ਬਾਹਰ ਨੇ, ਫੋਨ ਮਾਰਿਆ ਕਰੂੰ ਜਦੇ ਪੈਸੇ ਦੇ ਦੋ।
ਲਓ ਜੀ, ਅਸੀਂ ਕੱਪੜੇ ਸਾਰੇ ਖਰੀਦ ਲਏ ਤੇ ਸ਼ਾਪ ਕੱਪੜੇ ਸ਼ਾਇਦ ਹੀ ਤੁਹਾਨੂੰ ਦਿਖਾ ਸਕਾਂਗੇ ਸਾਰੇ, ਕਿਉਂਕਿ ਸਾਰਿਆਂ ਦੇ ਅਲੱਗ-ਅਲੱਗ ਨੇ, ਸਾਰਿਆਂ ਨੇ ਆਪਣੇ ਘਰ ਘਰ ਲੈ ਕੇ ਵੜ ਜਾਣਾ।
ਛੋਟਾ ਕੋਕ ਲੈ ਲਈਏ ਨਾ।
ਹਾਂ, ਛੋਟਾ ਹੀ ਲੈ ਲਓ। ਇਹ ਇੱਧਰ ਮਾਸੜ ਜੀ ਲੈਣਾ ਇੱਕ ਕੋਕਾ ਕੋਲਾ।
ਤੇ ਲਿਆਓ ਜੀ। ਬਸ ਸਾਰਿਆਂ ਨੇ ਨਾ ਫਿਰ ਆਪਣੇ ਕੱਪੜੇ ਲੈ ਕੇ ਆਪਦੇ ਆਪਦੇ ਘਰ ਵੜ ਜਾਣਾ, ਫਿਰ ਇਸ ਕਰਕੇ ਤੁਹਾਨੂੰ ਵੀਡੀਓ 'ਚ ਨਹੀਂ ਦਿਖਾ ਸਕਦੇ। ਥੋੜਾ ਜਿਹਾ ਬਸ ਮਾਸੀ ਦੀ ਫੋਨ 'ਚ ਕਲਿੱਪ ਬਣਾਈ ਆ, ਉਹ ਮੈਂ ਐਡ ਕਰੂੰਗੀ ਵਿੱਚ, ਉਹਦੇ 'ਚ ਦੇਖ ਲਿਓ ਸਾਰੇ। ਤੇ ਬਾਕੀ ਸਾਰੇ ਕਾਟਨ ਦੇ ਸੂਟ ਐ ਤੇ ਮੇਰੇ ਕੋਲ ਮੈਂ ਇੱਕ ਸੂਟ ਲਿਆ, ਉਹ ਤੁਹਾਨੂੰ ਜ਼ਰੂਰ ਸ਼ੇਅਰ ਕਰ ਦੂੰਗੀ। ਉਹਦੇ ਨਾਲ ਦੇ ਅਸੀਂ ਚਾਰ ਪੰਜ ਸੂਟ ਲਏ ਆ, ਸਾਰਿਆਂ ਨੇ ਆਪਣੇ ਅਲੱਗ-ਅਲੱਗ ਲਏ ਆ। ਲਓ ਜੀ, ਅਸੀਂ ਆਪਦੀ ਆਪਦੀ ਸ਼ਾਪਿੰਗ ਕਰਕੇ ਆ ਗਏ ਅਸੀਂ। ਇੱਧਰ ਭਾਈ ਮਟਰ ਵੇਚਦਾ ਫਿਰ ਰਿਹਾ ਤੇ ਅਸੀਂ ਸ਼ਾਪਿੰਗ ਕਰਕੇ ਆਪਣਾ ਆ ਗਏ। ਤੇ ਅਸੀਂ ਉਤਰੇ ਆਪਦੇ ਨਾਨਕੇ, ਮੈਂ ਆਪਣੇ ਨਾਨਕਿਆਂ 'ਚ, ਮਾਸੀ ਆਪਣੇ ਪੇਕਿਆਂ 'ਚ। ਅਸੀਂ ਮਾਸੀ ਭਾਣਜੀ
ਸਵੇਰੇ ਸਾਜਰੇ ਦੇ ਗਏ।
ਸਵੇਰੇ ਸਾਜਰੇ ਦੇ ਗਏ ਵੇ, ਟਾਈਮ ਹੋ ਗਿਆ ਹੋਣਾ 3:30 ਦਾ ਤੇ ਮਾਮੀ ਹੋਣੀ ਪਿੱਛੇ ਆ ਰਹੀਆਂ ਨੇ ਦੋਹੇ ਜਾਣੀਆਂ।
ਅਸੀਂ ਜਿੱਥੇ ਜਾਣਾ ਇਕੱਠਿਆਂ ਨੇ ਜਾਣਾ ਅਸੀਂ।
ਹਾਂ, ਅਸੀਂ ਇਕੱਠੇ ਹੀ ਜਾਂਦੇ ਆ, ਮਾਸੀ ਭਾਣਜੀ ਤਾਂ ਇਕੱਠੀਆਂ ਹੀ ਜਾਂਦੀਆਂ ਏ। ਅੱਜ ਦੋ ਬੰਦੇ ਹੋਰ ਜੋੜਨੇ ਨਾਲ। ਹੁਣ ਉਹ ਕਹਿੰਦੇ ਅਸੀਂ ਵੀ ਜਾਣਾ ਏ।
ਹਾਂ, ਉਹ ਕਹਿੰਦੇ ਅਸੀਂ ਜਾਣਾ।
ਪਹਿਲਾਂ ਤਾਂ ਉਹਨਾਂ ਦੀ ਉਹ ਆਈ ਤੀ ਮਾਮੀ ਦੀ, ਉਹ ਵੀ ਵੀਡੀਓ ਦੇਖ ਕੇ ਮਾਮੀ ਨੂੰ ਤੁਹਾਡੇ ਸੂਟ ਬਹੁਤ ਪਸੰਦ ਆਏ, ਕਹਿੰਦੀ ਗਗਨੀ ਵੀ ਆਪਾਂ ਵੀ ਚੱਲੀਏ, ਵੀ ਮੈਂ ਵੀ ਜਾਣਾ।
ਹੂੰ ਹੂੰ
ਮੈਂ ਕਿਹਾ ਠੀਕ ਹੈ ਚੱਲੋ।
ਹੂੰ।
ਮੈਂ ਕਿਹਾ ਫਿਰ ਅੱਗੇ ਗਰਮੀ ਹੋ ਜਾਣੀ ਨਾ, ਫੇਰ ਨਹੀਂ ਜਾਇਆ ਜਾਣਾ।
ਹਾਂ।
ਹੁਣ ਅਸੀਂ ਚੱਲੇ ਆ ਘਰੇ, ਘਰੇ ਜਾ ਕੇ ਚਾਹ ਪਾਣੀ ਪੀਵਾਂਗੇ, ਰੋਟੀ ਪਾਣੀ ਖਾਵਾਂਗੇ, ਕਿਉਂਕਿ ਸਵੇਰ ਦੇ ਭੁੱਖੇ ਆ। ਉੱਥੇ ਲਵੇ ਨੇੜੇ ਕੋਈ ਦੁਕਾਨ ਨਹੀਂ ਹੈ ਕੁਛ ਲੈ ਕੇ ਖਾ ਲਈਏ। ਤਾਂ ਉੱਥੇ ਘਰ ਜਾ ਕੇ ਹੁਣ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ, ਮਤਲਬ ਜਿੰਨੇ ਕੁ ਸੂਟ ਲਿਆਏ ਉਹਨਾਂ ਦੀ ਵੀਡੀਓ ਬਣਾਵਾਂਗੇ, ਪਾਵਾਂਗੇ।
ਹੂੰ
ਜ਼ਿਆਦਾ ਨਹੀਂ, ਮੈਂ ਹਰ ਮਾਸੀ ਨੇ ਤਾਂ ਅਸੀਂ ਇੱਕ ਇੱਕ ਲੈ ਆਏ, ਵਿੱਚ ਜਿਹੜੇ ਮਾਮੀ ਦੇ ਆ ਵਗੈਰਾ ਸਾਰੇ ਦਿਖਾਵਾਂਗੇ ਤੁਹਾਨੂੰ।
ਹੂੰ।
ਹੁਣ ਇੱਥੇ ਤੋਂ ਫਿਰ ਮਾਸੜ ਮੈਨੂੰ ਛੱਡ ਕੇ ਆਊਗਾ, ਮਾਸੀ ਮਾਰੂਗੀ ਆਪਣੀ ਮੰਮੀ ਨਾਲ ਗੱਲਾਂ। ਬੀਬੀ ਪਹੁੰਚ ਗਏ, ਲੱਤਾਂ ਤੜਾ
ਬੀਬੀ ਕੋਲ ਪਹੁੰਚ ਗਏ ਸਭ ਤੋਂ ਪਹਿਲਾਂ। ਬੀਬੀ ਕੋਈ ਬੱਸ ਪਿੱਛੇ ਆਈ ਆ, ਕੋਈ ਮੂਹਰੇ ਆਈ ਆ, ਅਸੀਂ ਪਹਿਲਾਂ ਆ ਗਏ।
ਲੱਤਾਂ ਤੜਾ ਤੜਾ ਕੇ।
ਸਭ ਤੇ ਤੂੰ ਪੁੱਤ ਤੂੰ ਆ।
ਉਹ ਕਹਿੰਦੇ ਅਸੀਂ ਆਉਣਾ ਏ ਦੂਜੀ ਆਧਾਰ ਕਾਰਡ ਵਾਲੀ ਚ।
ਹਾਂ।
ਅਸੀਂ ਕਿਹਾ ਵੀ ਅਸੀਂ ਲੇਟ ਹੋਵਾਂਗੇ, ਅਸੀਂ ਜਾਵਾਂਗੇ ਪ੍ਰਾਈਵੇਟ।
ਅੱਛਾ।
ਬੀਬੀ ਪਾਣੀ ਪੂਣੀ
ਸਿੰਘ ਕਣਾ ਇਹ ਨਾ ਹਟ। ਹਾਂਜੀ।
ਆ ਦੇਖੋ, ਇਹ ਸਾਡੇ ਦੋ ਤਿੰਨਾਂ ਦੇ ਸੇਮ ਸੇਮ ਨੇ, ਇੱਕ ਮਾਮੀ ਦਾ ਹਰ ਮੇਰਾ ਤਾਂ ਜਮਾ ਹੀ ਸੇਮ ਹੈ, ਬਸ ਮਾਸੀ ਦਾ ਥੋੜਾ ਜਿਹਾ ਫਰਕ ਆ।
ਸੋਹਣੀ ਹੈ, ਸੋਹਣੇ ਨੇ ਪੁੱਤ, ਸੋਹਣੇ ਨੇ। ਇਹ ਕਿੰਨੇ ਕਿੰਨੇ ਨੂੰ ਆਏ ਨੇ?
ਬੀਬੀ
ਇਹ
ਇੱਧਰ ਨੂੰ ਆ ਜਾ
ਨਹੀਂ ਪਤਾ, ਮੈਨੂੰ ਪਤਾ ਹੀ।
ਹਜ਼ਾਰ ਹਜ਼ਾਰ ਤੋਂ ਘੱਟ ਨਹੀਂ ਹੈਗੇ।
ਆਹੋ ਉਹੀ ਨਾ ਬੀਬੀ ਸਮਝੀ ਤੂੰ ਸੂਟਾਂ ਨੂੰ ਸਸਤੇ।
ਨਾ, ਸੋਹਣੇ ਨੇ ਪੁੱਤ, ਸੋਹਣੇ ਨੇ, ਸੋਹਣੇ ਨੇ, ਸੋਹਣੇ ਨੇ।
ਬੀਬੀ ਇਹ ਹੈਗਾ।
ਸੂਟ ਬਹੁਤ ਸੋਹਣੇ ਨੇ ਸਾਰੇ।
ਝੂਠ ਨਹੀਂ ਮੈਂ ਬੋਲਦੀ ਯਾਰ, ਉਹ ਹੈਗਾ 595 ਦਾ ਆਹਾ।
ਹੈਂ। ਐਸਾ ਚਾਪਤਾ ਕਹਿੰਦੀ ਹੈ, ਖਾਣੀ ਕੀ ਕੱਪੜੇ ਦਾ ਨਾਮ ਲੈਂਦੇ ਨੇ ਇਹਦਾ।
ਹੂੰ। ਨਹੀਂ,
ਸੋਹਣੇ ਨੇ ਪੁੱਤ।
ਉਹ ਵਧੀਆ ਨੇ ਉੱਥੇ 15
ਇੱਕ
ਨਾ ਚਨੂਨ ਹੈ ਇਹ,
1500।
ਹੈਗਾ ਪਹਿਲਾਂ ਹੀ ਪਾਉਂਦੀ ਆ ਉਹ।
ਚਨੂਨ ਮੈਨੂੰ ਲੱਗਦਾ ਹਨਾ।
ਆ ਏ ਚਨੌਨ ਤਾਂ ਮੈਨੂੰ ਆਈ ਲੱਗਦਾ।
ਹੂੰ ਹੂੰ ਉਹ ਪਿਓਰ ਕਾਟਨ ਆ ਉੱਪਰ ਵਾਲਾ।
ਇਹ ਆ ਤਾਂ ਪਿਓਰ ਕਾਟਨ।
ਹੂੰ, ਦੇਖ ਲਓ।
ਬਾਹਲੀ ਤਿੱਖੀ ਤਾਂ ਨਹੀਂ ਥੋੜੀ ਮਿਰਚ?
ਸਤਿ ਸ਼੍ਰੀ ਅਕਾਲ।
ਮਿਰਚ ਦੇ ਘੱਟ ਇਹ ਤਾਂ ਬਰੀਕ ਬਰੀਕ ਬਹੁਤ ਤਿੱਖੇ ਕੈੜੀਆਂ ਹੁੰਦੀਆਂ ਨੇ ਮਿਰਚ।
ਫਿਰ ਤੁਸੀਂ ਉਹੀ ਘੱਟ ਪਾ ਲਓ। ਲਓ ਜੀ, ਅਸੀਂ ਹੁਣ ਪੀਣ ਲੱਗੇ ਚਾਹ। ਆ ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਲੈ ਕੇ ਆਏ ਅਸੀਂ, ਕਿੰਨੇ ਕਿੰਨੇ ਸੋਹਣੇ ਸੂਟ ਲੈ ਕੇ ਆਏ। ਦੇਖੋ, ਪਿਓਰ ਕਾਟਨ ਹੈ ਬਿਲਕੁਲ, ਰੇਟ ਵੀ ਸਹੀ ਆ।
ਮੇਰੇ ਨੇ ਸਾਰੇ।
ਸਾਰੇ ਤੁਹਾਡੇ ਨੇ ਨਾ। ਆ ਮੇਰੇ ਵਾਸਤੇ ਬੀਬੀ ਲਿਫਾਫਾ ਲੱਭਣ ਗਈ ਆ ਵਿਚਾਰੀ, ਹਨਾ। ਆ ਦੇਖੋ ਕਿੰਨਾ ਸੋਹਣਾ ਸੂਟ ਆ।
ਲੋ ਜੀ, ਆਪਾਂ ਘਰ ਆ ਗਏ ਵਾਪਸ ਤੇ ਸੂਟ ਵਗੈਰਾ ਤੁਹਾਨੂੰ ਨਾ ਜੇ ਦਿਖਾਇਆ, ਆਪਾਂ ਕੋਟਨ ਦੇ ਲੈ ਕੇ ਆਏ ਆ। ਤੇ ਉੱਥੇ ਮੈਂ ਮਾਮੀ ਦੇ ਜ਼ਿਆਦਾਤਰ ਮਾਮੀ ਉਹ ਸੂਟ ਲੈ ਕੇ ਆਏ। ਉਹ ਕਹਿੰਦੇ ਵੀ ਮੇਰੇ ਸੂਟ ਵੀਡੀਓ 'ਚ ਪਹਿਲਾਂ ਨਾ ਦਿਖਾਇਓ, ਵੀ ਫਿਰ ਪੁਰਾਣੇ, ਜਿਵੇਂ ਮੈਂ ਨਹੀਂ ਉਸ ਦਿਨ ਦਿਖਾਏ, ਅਸੀਂ ਉੱਦਣ ਆਪਣੇ ਸੂਟ ਨਹੀਂ ਦਿਖਾਏ। ਉਹ ਕਹਿੰਦੀ ਮੈਂ ਵੀ ਨਹੀਂ ਦਿਖਾਉਂਦੀ ਹੈਗੀ, ਵੀ ਫਿਰ ਪਹਿਲਾਂ ਹੀ ਪੁਰਾਣੇ ਜਿਹੇ ਲੱਗਣ ਲੱਗ ਜਾਂਦੇ ਨੇ, ਵੀ ਵੀਡੀਓ 'ਚ ਦਿਖਾਤੇ, ਸਾਰਿਆਂ ਨੇ ਦੇਖ ਲਿਆ ਨਾ। ਫਿਰ ਅਸੀਂ ਕਿਹਾ ਚੱਲ ਕੋਈ ਗੱਲ ਨਹੀਂ ਹੈ ਨਾ, ਕਿਉਂਕਿ ਸਭ ਦੀ ਇੱਛਾ ਆਪਣੀ ਆਪਣੀ ਹੁੰਦੀ ਹੈ ਵੀ ਕਿਸੇ ਨੇ ਆਪਣੇ ਸੂਟ ਦਿਖਾਣੇ ਜਾਂ ਨਹੀਂ। ਮਾਸੀ ਉਹਨਾਂ ਦੇ ਸੂਟ ਦਿਖਾਤੇ ਕਿਉਂਕਿ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀਗੀ। ਜਿਵੇਂ ਸਾਨੂੰ ਵੀ ਪ੍ਰੋਬਲਮ ਹੈ, ਅਸੀਂ ਆਪਦੇ ਸੂਟ ਨਹੀਂ ਦਿਖਾਏ ਵੀਡੀਓ 'ਚ ਇਸ ਵਾਰ, ਤਾਂ ਕਰਕੇ ਮਾਮੀ ਨੇ ਵੀ ਆਪਦੇ ਸੂਟ ਨਹੀਂ ਦਿਖਾਏ ਸੀਗੇ, ਪਰ ਦੋ ਤਿੰਨ ਉਹਨਾਂ ਦੇ ਦਿਖਾਤੇ ਅਸੀਂ। ਅਤੇ ਬਾਕੀ ਹੁਣ ਨਾਨਕੇ ਜਾ ਕੇ ਨਾਨਕੇ ਦੀਆਂ ਗਲੀਆਂ ਦਾ ਫੇਰਾ ਪਾ ਕੇ ਅਸੀਂ ਘਰ ਵਾਪਸ ਆ ਗਏ। ਮਾਸੀ ਵੀ ਉੱਧਰ ਬਖਸ਼ੀ ਵੱਲ ਚਲੇ ਗਏ ਅਤੇ ਮੈਂ ਹਰਦਾਸਪੁਰ ਵਾਪਸ ਆ ਗਈ। ਅਤੇ ਬਾਕੀ ਨਾ ਹੁਣ ਉੱਥੇ ਜੇ ਹੁਣ ਵੀ ਪਹਿਲਾਂ ਨਾਲੋਂ ਜੇ ਦੱਸੀਏ ਵੀ ਮਤਲਬ ਤਕਰੀਬਨ ਸਾਰਾ ਜਿਹੜਾ ਉਹਨਾਂ ਦਾ ਪਹਿਲਾਂ ਸਟੋਕ ਸੀਗਾ ਉਹ ਖਤਮ ਹੋ ਚੁੱਕਿਆ ਲਗਭਗ ਹੈ ਨਾ। ਅਸੀਂ ਉੱਥੇ ਜਾ ਕੇ ਜਿਵੇਂ ਅੱਜ ਦੇਖਿਆ ਤਾਂ ਕੁਛ ਵੀ ਨਹੀਂ ਸੀਗਾ ਨਵਾਂ, ਕੁਛ ਵੀ ਨਹੀਂ ਤਾ। ਅਤੇ ਬਾਕੀ ਹੁਣ ਜੇ ਜਿਸ ਤਰ੍ਹਾਂ ਅੱਗੇ ਡੇਲੀ ਮਿਲਦੇ ਨੇ ਸੂਟ, ਉਵੇਂ ਉਵੇਂ ਮਿਲ ਰਹੇ ਸੀਗੇ। ਭੀੜ ਵੀ ਉਨੀ ਓ ਸੀਗੀ। ਭੀੜ ਤਾਂ ਦੇਖੋ ਹਰ ਰੋਜ਼ ਉੱਥੇ ਹੁੰਦੀ ਹੁੰਦੀ ਹੈ, ਭੀੜ ਤਾਂ ਕਦੇ ਅੱਜ ਤੱਕ ਮੈਂ ਘਟੀ ਦੇਖੀ ਨਹੀਂ ਹੈਗੀ। ਅਤੇ ਹੁਣ ਨਵਾਂ ਸਟੋਕ ਉਹਨਾਂ ਦਾ ਜ਼ਿਆਦਾ ਅਗਲੀ ਨੈਕਸਟ ਵੀਡੀਓ ਹੋਊਗੀ ਸ਼ਾਇਦ, ਉਹ ਫੇਰ ਨਵਾਂ ਸਟੋਕ ਆਊਗਾ। ਕਾਫੀ ਸਟੋਕ ਆਇਆ ਪਿਆ ਹੁੰਦਾ, ਪਰ ਉਹ ਵੀਡੀਓ ਪਾਉਂਦੇ ਨੇ, ਫਿਰ ਉਹ ਤੋਂ ਬਾਅਦ ਨਿਊ ਆਉਂਦਾ ਹੈ ਨਾ। ਉਹ ਵੀ ਫਿਰ 2-4 ਦਿਨ 'ਚ ਖਤਮ ਹੋ ਜਾਂਦਾ। ਫਿਰ ਬਾਕੀ ਜਿਹੜਾ ਉਹ ਡੇਲੀ ਦਿਖਾਉਂਦੇ ਨੇ ਉਹੀ ਹੀ ਦੇਖਣਾ ਪੈਂਦਾ। ਉਹ 'ਚੋਂ ਵੀ ਬਹੁਤ ਵਧੀਆ ਮਿਲ ਜਾਂਦਾ ਜੇ ਆਪਾਂ ਲੱਭੀਏ। ਉੱਥੇ ਟਾਈਮ ਬਹੁਤ ਜ਼ਿਆਦਾ ਲੱਗਦਾ, ਬਹੁਤ ਸਾਰੇ ਸੂਟ ਦੇਖਣੇ ਪੈਂਦੇ ਨੇ ਆਰਾਮ ਨਾਲ। ਉੱਥੇ ਆਪਾਂ ਨੂੰ ਕੋਈ ਸੂਟ ਨਹੀਂ ਮਿਲ ਸਕਦਾ। ਜੇ ਆਪਾਂ ਕਹੀਏ ਵੀ ਆਪਾਂ ਨੂੰ ਹੈ ਨਾ ਦੇਖਣ ਸਾਰ ਪਹਿਲੀ ਵਾਰ 'ਚ ਪਸੰਦ ਆ ਜੇ, ਤਾਂ ਪਹਿਲੀ ਵਾਰ 'ਚ ਆਪਾਂ ਨੂੰ ਉੱਥੇ ਕੋਈ ਸੂਟ ਨਹੀਂ ਮਿਲਦਾ। ਉੱਥੇ ਆਰਾਮ ਨਾਲ ਹੌਲੀ ਹੌਲੀ ਰੀਝ ਨਾਲ ਦੇਖਣੇ ਪੈਂਦੇ ਆ। ਸੂਟ ਆਪਣੇ 150 'ਤੇ ਸਟਾਰਟ ਹੋ ਜਾਂਦੇ ਆ, ਬਾਕੀ ਆਪਣਾ ਕੁਆਲਿਟੀ ਦੇ ਹਿਸਾਬ ਨਾਲ ਹੁੰਦਾ ਹੈ ਨਾ। ਅਤੇ ਬਾਕੀ ਤੁਸੀਂ ਇੱਕ ਵਾਰ ਜ਼ਰੂਰ ਦੇਖਿਓ, ਉਹਨਾਂ ਦੇ ਹਮੇਸ਼ਾ ਪ੍ਰਾਈਸ ਸਹੀ ਹੀ ਰਹਿੰਦਾ ਏ। ਮੇਲਾ ਵੀ ਜਿਹੜਾ ਇਹ ਸਾਲ ਬਾਅਦ 1 ਮਾਰਚ ਤੋਂ ਲੈ ਕੇ 31 ਮਾਰਚ ਇਹ ਮੇਲਾ ਜਿਹੜਾ ਕਈ ਥਾਵੇਂ ਲੱਗਦਾ ਹੈ, ਖੰਨੇ ਵੀ ਲੱਗਦਾ, ਸਾਰੇ ਕਿਤੇ ਲੱਗਦਾ ਏ, ਪਰ ਅਸੀਂ ਉੱਥੇ ਹੀ ਜਾਣਾ ਹੁੰਦਾ ਹੈ। ਫਿਰ ਅਸੀਂ ਖੰਨੇ ਤਾਂ ਕਦੇ ਵੀ ਅਸੀਂ ਲਿਆ ਨਹੀਂ, ਨਾ ਸਾਨੂੰ ਖੰਨੇ ਸੂਟ ਇੰਨੇ ਜ਼ਿਆਦਾ ਪਸੰਦ ਹੈ। ਕਾਫੀਆਂ ਦੇ ਕਮੈਂਟ ਆਏ ਸੀਗੇ, ਕਹਿੰਦੇ ਖੰਨੇ ਵੀ ਲੱਗ ਰਿਹਾ, ਪਰ ਅਸੀਂ ਖੰਨੇ ਤੋਂ ਕਦੇ ਨਹੀਂ ਲਏ ਹੈਗੇ, ਨਾ ਸਾਨੂੰ ਉੱਥੇ ਦੇ ਸੂਟ ਪਸੰਦ ਜਿਹੇ ਆਉਂਦੇ ਆ। ਅਤੇ ਬਾਕੀ ਮੈਂ ਅੱਜ ਆਪਣਾ ਇੱਕੇ ਸੂਟ ਲੈ ਕੇ ਆਈ ਹਾਂ, ਵੀਡੀਓ 'ਚ ਸ਼ਾਇਦ ਮੈਂ ਦਿਖਾ ਤਾ ਉਹ।
ਮੈਂ ਜਿਹੜਾ ਉਸ ਦਿਨ ਲੈ ਕੇ ਆਏ ਸੀਗੇ, ਉਹ ਨਹੀਂ ਦਿਖਾਏ ਹੈਗੇ ਅਸੀਂ। ਉੱਦਣ ਵੀ ਮੈਂ ਇੱਕ ਐਮਰਜੈਂਸੀ 'ਚ ਇੱਕ ਲੈ ਗਈ ਸੀ, ਕਿਉਂਕਿ ਜਿਹੜੇ ਨਾ ਸੂਟ ਸੀਗੇ ਉਹ ਉਸੇ ਦਿਨ ਪਹਿਲੇ ਦਿਨ ਵਧੀਆ ਤੇ ਅਸੀਂ ਪਹਿਲੇ ਦਿਨ ਮੇਲੇ ਵਾਲੇ ਦਿਨ ਗਏ ਤੇ ਜਿਸ ਦਿਨ ਉਹਨਾਂ ਦਾ ਪਹਿਲੀ 1 ਮਾਰਚ ਨੂੰ ਮੇਲਾ ਸਟਾਰਟ ਹੋਇਆ ਤਾ, ਉਸੇ ਦਿਨ ਸਾਰਾ ਸਟੋਕ ਸੀਗਾ ਬਹੁਤ ਜ਼ਿਆਦਾ, ਘੱਟੋ ਘੱਟ 2-3 ਦਿਨ ਰਿਹਾ ਹੋਊਗਾ। ਫਿਰ ਅੱਜ ਹੁਣ ਅਸੀਂ ਗਏ ਹਾਂ 5 ਤਰੀਕ ਨੂੰ ਅਤੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ, 2-3 ਦਿਨ 'ਚ ਰਹਿੰਦਾ ਹੈ ਉਹਨਾਂ ਦੇ ਬਸ, ਕਿਉਂਕਿ 2 ਦਿਨ 'ਚ ਦੁਨੀਆ ਥੈਲੇ ਭਰ ਭਰ ਕੇ ਲੈ ਜਾਂਦੀਆਂ ਨੇ ਤੀਵੀਆਂ, ਲੋਕ, ਬੰਦੇ ਬੰਦੇ, ਤੀਵੀਆਂ ਸਭ, ਦੁਕਾਨਾਂ ਲਈ ਵੀ, ਵੇਚਣ ਲਈ ਵੀ, ਘਰ ਲਈ ਵੀ। ਅਤੇ ਬਸ ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਊਗਾ ਅਤੇ ਹੁਣ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਵਲੌਗ 'ਚ।